ਦੇਖੋ ਜੀ, ਮੈਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਪਹਿਲਾਂ ਵੀ ਬਰਨਾਲੇ ਦੇ ਸਕੂਲਾਂ ਦੇ ਲਈ, ਚਾਹੇ ਉਹ ਪਿੰਡਾਂ ਦੇ ਹੋਣ, ਸ਼ਹਿਰ ਦੇ ਹੋਣ, ਕਰੋੜਾਂ ਰੁਪਈਆ ਜਿਹੜਾ ਉਹ ਦਿੱਤਾ ਹੈਗਾ। ਤੇ ਉਸੇ ਤਰ੍ਹਾਂ ਜਿਹੜਾ ਬਰਨਾਲੇ ਦਾ ਬਹੁਤ ਪੁਰਾਣਾ ਸਕੂਲ, ਤਕਰੀਬਨ 150 ਸਾਲ ਪੁਰਾਣਾ ਇਹ ਸਕੂਲ ਹੈ, ਜਿਹਨੂੰ ਸਕੂਲ ਆਫ ਐਮੀਨੈਂਸ ਡਿਕਲੇਅਰ ਕੀਤਾ ਗਿਆ ਸਰਕਾਰ ਵੱਲੋਂ। ਸੋ ਇਹਦੇ 'ਚ ਤਕਰੀਬਨ 16 ਕਰੋੜ ਦੀ ਲਾਗਤ ਦੇ ਨਾਲ ਬਿਲਡਿੰਗ ਨਵੀਂ ਬਣਨੀ ਹੈ। ਪੰਜ ਮੰਜ਼ਿਲਾ ਇਹ ਬਿਲਡਿੰਗ ਹੈ, ਜਿਹਦੇ 'ਚ computer lab, science lab, bio lab ਤੇ ਇਸ ਤੋਂ ਇਲਾਵਾ 16 ਕਮਰੇ ਨੇ ਜੋ ਬਣਨੇ ਆ ਤੇ ਬਾਕੀ ਜਿਹੜੀਆਂ ਹੋਰ ਬੇਸਿਕ ਰਿਕੁਆਇਰਮੈਂਟਸ ਹੁੰਦੀਆਂ ਨੇ, ਉਹਨਾਂ ਦੀ ਉਸਾਰੀ ਕੀਤੀ ਜਾਣੀ ਹੈ। ਸੋ ਜਿਹਦੇ ਚੋਂ 3 ਕਰੋੜ 7 ਲੱਖ ਰੁਪਈਆ ਪਹਿਲੀ ਕਿਸ਼ਤ ਆਈ ਹੈ, ਜਿਹਦੀ ਸ਼ੁਰੂਆਤ ਬਿਲਡਿੰਗ ਦੀ ਅੱਜ ਕੀਤੀ ਗਈ ਹੈ। ਸੋ ਮੈਂ ਮੁੱਖ ਮੰਤਰੀ ਸਾਹਿਬ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਪ੍ਰਿੰਸੀਪਲ ਸਾਹਿਬ ਨੂੰ, DO ਸਾਹਿਬ ਨੂੰ, ਸਾਰੇ ਸਟਾਫ ਨੂੰ, ਬੱਚਿਆਂ ਨੂੰ ਮੈਂ ਬਹੁਤ ਵਧਾਈ ਦਿੰਦਾ ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਹਿਲਾਂ ਵੀ, ਕਿਉਂਕਿ ਇਸ ਸਕੂਲ ਚੋਂ ਬੱਚੇ ਪੜ੍ਹ ਕੇ ਬਹੁਤ ਉੱਚੀਆਂ ਪਦਵੀਆਂ ਤੇ ਪਹੁੰਚੇ ਆ, ਕਿ ਸਕੂਲ ਆਫ ਐਮੀਨੈਂਸ ਦਾ ਸਾਡੇ ਇਲਾਕੇ ਦੇ ਬੱਚਿਆਂ ਨੂੰ ਫਾਇਦਾ ਹੋਊਗਾ ਤੇ ਇੱਥੋਂ ਪੜ੍ਹ ਕੇ ਜਿੱਥੇ ਆਪਣੇ ਮਾਪਿਓ ਦਾ ਨਾਮ ਰੌਸ਼ਨ ਕਰਨਗੇ, ਉੱਥੇ ਸਾਡੇ ਇਲਾਕੇ ਦਾ ਨਾਮ ਰੌਸ਼ਨ ਕਰਨਗੇ।
ਮੀਤ ਜੀ, ਜ਼ਿਲ੍ਹੇ ਦੇ ਵਿੱਚ ਹੋਰ ਵੀ ਇਸ ਤਰੀਕੇ ਦੇ ਐਮੀਨੈਂਸ ਦੇ ਆਉਣ ਵਾਲੇ ਸਮੇਂ ਵਿੱਚ ਪਲਾਨਿੰਗ ਚੱਲ ਰਹੀ ਹੈ?
ਦੇਖੋ, ਤਕਰੀਬਨ ਮੈਨੂੰ ਲੱਗਦਾ ਕਿ 118 ਸਕੂਲ ਨੇ ਜਿਹੜੇ ਉਹ ਬਣਾਏ ਗਏ ਸੀ। ਇਸ ਤਰ੍ਹਾਂ ਮਹਿਲ ਕਲਾਂ, ਭਦੌੜ ਵੀ ਜਿਹੜੇ ਪਹਿਲੇ ਫੇਜ਼ 'ਚ ਇੱਕ ਇੱਕ ਸਕੂਲ ਜਿਹੜੇ ਡਿਕਲੇਅਰ ਕੀਤੇ ਗਏ ਆ ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਹੋਰ, ਕਿਉਂਕਿ ਇੱਕ ਇੱਕ ਕਰਕੇ ਜਿਹੜੀ ਗਿਣਤੀ ਆ ਉਹ ਵਧਾਉਣੀ ਆ ਤੇ ਜਿਵੇਂ ਇਹ ਕੰਪਲੀਟ ਹੋ ਜਾਂਦੇ ਆ ਤਾਂ ਨਵੇਂ ਸਕੂਲਾਂ ਨੂੰ ਵੀ ਜਿਹੜਾ ਸਕੂਲ ਆਫ ਐਮੀਨੈਂਸ ਜਿਹੜਾ ਉਹ ਬਣਾਇਆ ਜਾਊਗਾ।
ਸਰ, ਵਿਰੋਧੀ ਪਾਰਟੀਆਂ ਵੱਲੋਂ ਬਾਥਰੂਮਾਂ ਦੇ ਉਦਘਾਟਨ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਸੀ, ਤੁਸੀਂ ਉਹਨਾਂ ਦਾ ਬਖੂਬੀ ਜਵਾਬ ਦਿੱਤਾ ਹੈਗਾ।
ਦੇਖੋ ਜੀ, ਮੈਂ ਇਹ ਪਹਿਲਾਂ ਵੀ ਜਦੋਂ ਪਿਛਲੀ ਵਾਰੀ ਇਹ ਗੱਲ ਕਈਆਂ ਨੇ ਰੌਲਾ ਪਾਇਆ ਤਾਂ ਮੈਂ ਕਿਉਂਕਿ ਪਿਛਲੇ 5 ਸਾਲ ਵੀ ਵਿਰੋਧੀ ਧਿਰ ਦਾ MLA ਰਿਹਾ ਤੇ ਮੈਂ ਉਦੋਂ ਵੀ ਸਕੂਲਾਂ ਦੇ ਵਿੱਚ ਕਈ ਵਾਰੀ ਜਾਂਦਾ ਸੀ, ਤਾਂ ਮੈਂ ਬਰਨਾਲੇ ਦੇ ਕਿੰਨੇ ਸਕੂਲ ਮੈਂ ਗਿਣਾ ਦਿੰਦਾ ਜਿੱਥੇ ਬਾਥਰੂਮ ਤੱਕ ਨਹੀਂ ਸੀ। ਮੈਂ ਉਦੋਂ ਵੀ ਕਿਹਾ ਵੀ ਭਾਈ, ਜੇ ਤੁਸੀਂ ਬਾਥਰੂਮ ਬਣਾਏ ਹੁੰਦੇ ਤਾਂ ਸਾਨੂੰ ਬਾਥਰੂਮ ਬਣਾਉਣ ਦੀ ਕੀ ਜ਼ਰੂਰਤ ਸੀ? ਇਹ ਦੇ ਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਤੋਂ, ਬੱਚਿਆਂ ਤੋਂ, ਟੀਚਰਸ ਤੋਂ, ਕਿ ਤੁਸੀਂ 75 ਸਾਲਾਂ 'ਚ ਸਰਕਾਰੀ ਸਕੂਲਾਂ ਦੇ ਬਾਥਰੂਮ ਤੱਕ ਨਹੀਂ ਬਣਾ ਸਕੇ ਤੇ ਤੁਸੀਂ ਉਲਟਾ ਜਿਹੜਾ ਉਸ ਚੀਜ਼ ਦਾ ਜਿਹੜਾ ਮਜ਼ਾਕ ਹੈ ਤੁਸੀਂ ਬਣਾ ਰਹੇ ਹੋ। ਸਕੂਲਾਂ ਦੀ ਚਾਰ ਦੀਵਾਰੀ ਤੱਕ ਨਹੀਂ ਸੀ। ਪੰਜਾਬ ਦੇ ਹਜ਼ਾਰਾਂ ਸਕੂਲ ਹੈ, ਇਹ ਤਾਂ ਚੀਜ਼ਾਂ ਔਨ ਰਿਕਾਰਡ ਹੈ, ਤੁਸੀਂ RTI ਕਢਾ ਲਓ ਕਿ ਹਜ਼ਾਰਾਂ ਸਕੂਲ ਨੇ ਜਿਨ੍ਹਾਂ ਦੀ ਚਾਰ ਦੀਵਾਰੀ ਤੱਕ ਨਹੀਂ ਸੀ। ਪਹਿਲੀ ਵਾਰੀ ਚਾਰ ਦੀਵਾਰੀ ਇਸ ਸਰਕਾਰ ਦੇ ਵਿੱਚ ਹੋਈ ਆ। ਕੰਨਿਆ ਸਕੂਲ ਹੈ ਸਾਡੇ ਬਰਨਾਲੇ, ਕੁੜੀਆਂ ਦਾ ਸਕੂਲ ਹੈ, ਉੱਥੇ ਬਾਥਰੂਮ ਤੱਕ ਨਹੀਂ ਸੀ ਤੇ ਸਮਾਜ ਸੇਵੀਆਂ ਨੇ ਜਿਹੜੇ ਉੱਥੇ ਬਾਥਰੂਮ ਨੇ ਬਣਾ ਕੇ ਦਿੱਤੇ ਪਿਛਲੀ ਕਾਂਗਰਸ ਦੀ ਸਰਕਾਰ 'ਚ ਤੇ ਪੰਜੀ ਸਰਕਾਰ ਵੱਲੋਂ ਨਹੀਂ ਆਈ। ਤੇ ਆਈਂ ਪਤਾ ਨਹੀਂ ਕਿੰਨੇ ਸਕੂਲ ਜਿੱਥੇ ਕੋਈ ਪਿੰਡ ਵਾਲੇ ਤਾਂ ਪੈਸੇ ਦੇ ਕੇ ਵਾਸ਼ਰੂਮ ਬਣਾ ਦਿੰਦੇ ਸੀ, ਪਰ ਸਰਕਾਰ ਵੱਲੋਂ ਪੈਸੇ ਨਹੀਂ ਸੀ ਆਉਂਦੇ। ਸੋ ਜੇ ਵਾਸ਼ਰੂਮ ਨਹੀਂ ਸੀ, ਜੇ ਚਾਰ ਦੀਵਾਰੀਆਂ ਨਹੀਂ ਸੀ, ਜੇ ਕਮਰਿਆਂ ਦੀ ਘਾਟ ਸੀ, ਤਾਂ ਸਰਕਾਰ ਨੇ ਕਰੋੜਾਂ ਰੁਪਈਆ ਦੇ ਕੇ ਪਹਿਲੀ ਵਾਰ ਇਹ ਹੈ ਕਿ ਸਿੱਖਿਆ ਦੇ ਖੇਤਰ 'ਚ ਇੰਨੇ ਵੱਡੇ ਪੱਧਰ ਤੇ ਜਿਹੜਾ ਇਨਫਰਾਸਟ੍ਰਕਚਰ ਲਈ ਜਿਹੜੇ ਪੈਸੇ ਆ ਕਿਸੇ ਸਰਕਾਰ ਨੇ ਦਿੱਤੇ ਆ। ਸੋ ਜੇ ਦਿੱਤੇ ਆ ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਬਹੁਤ ਵਧਾਈ ਵੀ ਦਿੰਦਾ ਤੇ ਉਹਨਾਂ ਦਾ ਦੁਬਾਰਾ ਧੰਨਵਾਦ ਵੀ ਕਰਦਾ।